ਸਮਾਂ ਸਮਾਂ ਸਮਰੱਥ ਮਿੱਤਰਾ, ਨਾ ਸਮਾਂ ਕਿਸੇ ਦੇ ਹੱਥ ਮਿੱਤਰਾ। ਸਮਾਂ ਸਮਾਂ ਸਮਰੱਥ ਮਿੱਤਰਾ, ਨਾ ਸਮਾਂ ਕਿਸੇ ਦੇ ਹੱਥ ਮਿੱਤਰਾ। ਜੀਹਨੇ ਚੱਕ ਲਈ ਅੱਤ ਮਿੱਤਰਾ, ਕਿਉਂ ਮੰਨੇ ਸੰਗਾਂ ਨੂੰ? ਪਰ ਕਦੇ ਸਮਝ ਨਾ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਾ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਵੇਖੇ ਅਨਪੜ੍ਹ ਅੰਨ੍ਹੇ ਅਕਲਾਂ ਦੇ, ਵਿਦਵਾਨਾਂ ਨੂੰ ਗਿਆਨ ਵੰਡਦੇ ਨੇ। ਰਲ ਸਮੇਂ ਦੀਆਂ ਸਰਕਾਰਾਂ ਨਾਲ ਰੰਗ ਪੱਗਾਂ ਦੇ ਵੀ ਰੰਗਦੇ ਨੇ। ਰਲ ਸਮੇਂ ਦੀਆਂ ਸਰਕਾਰਾਂ ਨਾਲ ਰੰਗ ਪੱਗਾਂ ਦੇ ਵੀ ਰੰਗਦੇ ਨੇ। ਰਹਿਣ ਕੁਤਰਦੇ ਮਿੱਤਰਾ ਓਏ ਜਨਤਾ ਦੇ ਖੰਭਾਂ ਨੂੰ, ਪਰ ਕਦੇ ਸਮਝ ਨਾ ਸਕਦੇ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਹੀਂ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਕਰਜ਼ਾ ਲਾਹੁੰਦਾ ਲਾਹੁੰਦਾ ਓਏ ਖੁਦ ਕਰਜ਼ੇ ਦੇ ਵਿੱਚ ਡੁੱਬ ਚੱਲਿਆ। ਕੀ ਕਰੇ ਕਿਸਾਨ ਵਿਚਾਰਾ ਓਏ ਇਸ ਦਲਦਲ ਦੇ ਵਿੱਚ ਖੁੱਭ ਚੱਲਿਆ। ਕੀ ਕਰੇ ਕਿਸਾਨ ਵਿਚਾਰਾ ਓਏ ਇਸ ਦਲਦਲ ਦੇ ਵਿੱਚ ਖੁੱਭ ਚੱਲਿਆ। ਉਹਨੇ ਬੜਾ ਬਦਲ ਕੇ ਵੇਖ ਲਿਆ ਖੇਤੀ ਦੇ ਢੰਗਾਂ ਨੂੰ, ਪਰ ਕਦੇ ਸਮਝ ਨਾ ਸਕਿਆ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਹੀਂ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਦੇਸ਼ ਮੇਰੇ ਦੇ ਲੋਕ ਅੱਜ ਵੀ ਧੀਆਂ ਜੰਮਣ ਤੋਂ ਡਰਦੇ ਨੇ। ਪੁੱਤਰ ਸਾਨੂੰ ਮਿਲ ਜਾਵੇ, ਬਾਬਿਆਂ ਦੀਆਂ ਚੌਂਕੀਆਂ ਭਰਦੇ ਨੇ। ਪੁੱਤਰ ਸਾਨੂੰ ਮਿਲ ਜਾਵੇ, ਡੇਰਿਆਂ ਵਿੱਚ ਚੌਂਕੀਆਂ ਭਰਦੇ ਨੇ। ਦੱਸ ਕੌਣ ਖਰੀਦੂ ਮਿੱਤਰਾ ਓਏ ਗਜਰੇ ਤੇ ਬੰਗਾਂ ਨੂੰ? ਪਰ ਕੋਈ ਸਮਝ ਨਹੀਂ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਹੀਂ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਰੱਬ ਦੀ ਮਰਜ਼ੀ ਬਿਨ Teja ਕਦੇ ਪੱਤੇ ਵੀ ਨਾ ਹਲਦੇ ਓਏ। ਬਿਨ ਮਾਪਿਆਂ ਤੋਂ ਦੁਨੀਆ ਤੇ ਬੜੇ ਵੇਖੇ ਬੱਚੇ ਪਲਦੇ ਓਏ। ਬਿਨ ਮਾਪਿਆਂ ਤੋਂ ਦੁਨੀਆ ਤੇ ਬੜੇ ਵੇਖੇ ਬੱਚੇ ਪਲਦੇ ਓਏ। ਆਖਰ ਨੂੰ ਬੰਦਾ ਹਰ ਜਾਂਦਾ ਹੈ ਜ਼ਿੰਦਗੀ ਦੀਆਂ ਜੰਗਾਂ ਨੂੰ, ਪਰ ਕਦੇ ਸਮਝ ਨਾ ਸਕਿਆ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਹੀਂ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ। ਇੱਥੇ ਕੋਈ ਸਮਝ ਨਾ ਸਕਦਾ ਓਏ ਕੁਦਰਤ ਦਿਆਂ ਰੰਗਾਂ ਨੂੰ।